ਲਾਗ ਆਪਣੀ ਕਮੇਟੀ ਬਣਾ ਕੇ ਉਸਾਂ ਹੀ ਭਾਗੀ ਕਰਨੀ ਫਿਰ ਤਾਂ ਲੋਕਾਂ ਵੀ ਜਾਵੇਗੇ ਕਿ ਇਹ ਤਾਂ ਮਨਮਰਜ਼ੀ ਦੀ ਖੇਡ ਖੇਡਨੀ ਜੈ ਮਨਮਰਜ਼ੀ ਦੇ ਬੱਧਿਆਂ ਨੂੰ ਅਨੁਰੋਧ ਕਰਕੇ ਫੇਰ ਫਾਸੂਜੀ ਤੇ ਬਾਦਲ ਪਰ ਆਪ ਵੀ ਪ੍ਰਗਣ ਬਣਾ ਚਾਹੁੰਦੇ ਨੇ ਮਗਰ ਉਹਨਾਂ ਦੀ ਮਨਮਰਜ਼ੀ ਆ ਕਿੰਦਾ ਰੋਕਣੇ ਸਰ ਕੋ ਜੇਕਰ ਜਗਤ ਸਿੰਘ ਕਾਲਕਸ ਤੋਂ ਵੱਲੋਂ ਜਿਹੜੀ ਕਮੇਟੀ ਬਣਾਈ ਆ ਉਸ ਦੇ ਸੋਚ ਤੇ ਚਲਣ ਗੜੇ ਦੇ ਲੋਕ ਭਾਗੀ ਕਰਨਗੇ ਜਾਂ ਪਾਰਟਰੀ ਕੀ ਜ਼ਰੂਰੀ ਜਾ ਕੇ ਫੈਸਲਾ ਕਰਾਉਂਗੇ ਅਸੀਂ ਤਾਂ ਉਹਦੇ ਨਾਲ ਹੀ ਖੜਾਂਗੇ ਸਹੀ ਮੈਂ ਨਾ ਬਿਜਤਾ 2 ਦਸੰਬਰ ਨੂੰ શ્રી ਅਕਾਲ ਤਖਤ ਸਾਹਿਬ ਜੀ ਦੇ ਜਿਹੜਾ ਹੁਕਮ ਸੁਣਾਇਆ ਗਿਆ ਸੀ ਉਹਦੇ ਵਿੱਚ ਜਿੱਥੇ ਕਿਸਾਨਾਂ ਤੋਂ ਸਿੱਧੇ ਲੈ ਕੇ ਗੱਲ ਕਹੀ ਗਈ ਸੀ ਉਹਨਾਂ ਨੇ ਮਨਜ਼ੂਰ ਕਰਤੀ ਉੱਥੇ ਸ਼ਰਮਣੀ ਕਾਲੀ ਦਰਬਾਰ ਤੇ ਭਿਕਦੀ ਉਪਰੇਖਾ ਰੂਡ 'ਤੇ ਵੀ ਜੈਦਰ ਸਾਹਿਬਾਨ ਨੇ ਪਾਤਸ਼ਾਹੇ ਰੱਖਿਆ ਸੀ ਕਿ 6 ਮਹੀਨੇ ਦੇ ਵਿੱਚ ਮੰਜ਼ਰੀ ਅਗਵਾਈ ਹੈ ਛੱਤ ਮੈਂਬਰੀ ਕਮੇਟੀ ਤਾਂ ਮੀ ਸਾਹਿਬ ਦੀ ਜਿਹੜੀ ਆਈ ਸੀ ਉਹ ਕਰੇਗੀ ਕੰਸ ਦੀ ਆਰਬਾਂ ਦੀ ਕਿਸੇ ਬੰਦੀ ਅਕਾਲੀ ਦੰਦ ਅਕਾਲੀ ਖੋਜ ਵਾਲਿਆਂ ਨੂੰ ਅਕਾਲੀ ਛਤਾਕ ਤੇ ਬਾਇਆ ਦੇ ਬਾਇਆ ਨੂੰ ਅਕਾਲੀ ਤੋਖਣ ਵਾਲਿਆਂ ਨੂੰ ਅਕਾਲੀ ਵਿਧਾਨ ਅਨੁਸਾਰ ਚੱਲਣ ਵਾਲਿਆਂ ਨੂੰ ਇਹ ਰੋਲ ਕਰਕੇ ਭਾਰਤੀ ਉਹਨਾਂ ਦੀ ਕਰਕੇ ਨਵੇਂ ਪ੍ਰਧਾਨ ਦੀ ਚੋਣ ਹੋਣ ਤੱਕ ਇਹ ਕੋਈ ਕੰਮ ਕਰੇਗੀ ਪਰ ਉਸੇ ਦੀ ਗੱਲ ਆ ਕਿ ਉਸ ਕਮੇਟੀ ਨੂੰ ਦਰਕਰਨ ਕਰਕੇ ਕਿਸੇ ਦੇ ਕਾਫੀ ਸਮੇਂ ਤੋਂ ਮਰ ਇਸ ਤਰ੍ਹਾਂ ਦੀ ਘਟਨਾ ਵੀ ਹੋਈ ਜਿਹਦਾ ਸੀ ਜਿਕਰ ਦਰਦਰ ਸਿੰਘ ਕਾਲਤਾ ਸਾਹਿਬ ਕੋ ਸਾਡੇ ਫਤ ਨਗਰੀ ਕਮੇਟੀ ਦੇ ਤੋਂ ਮਿਲਦੇ ਬੈਟਰ ਸਾਹਿਬਾਂ ਨਾਲ ਕਰਕੇ ਅਪਡੇਟ ਹਾਂ ਧਾਮੀ ਸਾਹਿਬ ਨੂੰ ਮਿਲ ਕੇ ਵੀ ਸਾਡੇ ਫਤ ਨਗਰੀ ਕਮੇਟੀ ਦੇ ਤੋਂ ਮਿਲਦੇ ਸਾਹਿਬਾਂ ਨਾਲ ਜਾ ਕੇ ਜਿਹੜੇ ਕੁਝ ਨੇ ਲਿਖ ਕੇ ਵੀ ਦਿੱਤਾ ਕੁਝ ਨੇ ਬਿਆਨਵਾਜੀ ਤਾਂ ਵੀ ਦੱਸਣ ਦੀ ਕੋਸ਼ਿਸ਼ ਕੀਤੀ ਕਿ ਜਲੰਧਰ ਸਿੰਘ ਕਾਲਤਾ ਸਾਹਿਬ ਦੇ ਦੇਸ਼ ਸੰਗਾਰ ਦੀ ਘਟੂ ਦਿੱਤੀ ਜਾਵੇ ਕਿਉਂਕਿ ਖਿੰਲਰੀ ਹੋਈ ਪੰਜਾਬ ਦੀ ਸ਼ਕਤੀ ਅੱਡ-ਅੱਡ ਹੋਈ ਪੰਚ ਦੀ ਸ਼ਕਤੀ ਉਹਨੂੰ ਜੋੜਨ ਦਾ ਇੱਕੋ ਹੀ ਤਰੀਕਾ ਸੀ ਜੋ ਜਗਰਾ ਸਾਹਿਬਾਨ ਨੇ ਦੱਸਾਇਆ ਔਰ ਲੋਕਾਂ ਨੇ ਉਸ ਨੂੰ ਦੱਸਾਇਆ ਤੇ ਹੁਣ ਜੇ ਉਹਨੂੰ ਪਰੇ ਕਰਕੇ ਦਰਖਾਸਤ ਕਰਕੇ ਜਗਰਾ ਸਾਹਿਬ ਦੀ ਜਵਾਈ ਕਮੇਟੀ ਤੋਂ ਅਲੱਗ ਆਪਣੀ ਕਮੇਟੀ ਬਣਾ ਕੇ ਉਸ ਨਾਲ ਹੀ ਪੜਤਨੀ ਕਰਨੀ ਫਿਰ ਤਾਂ ਲੋਕਾਂ ਵੀ ਕਹਿ ਗਈ ਗੱਲ ਇਹ ਤਾਂ ਮਨਮਰਜ਼ੀ ਦੀ ਖੇਡ ਖੇਡਣੀ ਨਹੀਂ ਮਨਪਾਰਟੀ ਦੇ ਬੰਦਿਆਂ ਨੂੰ ਨਿਰੋਧ ਕਰਕੇ ਫੇਰ ਫਾਸੂ ਵਿੱਚ ਬਾਦਲ ਪਰ ਆਪ ਵੀ ਪਰਦਾਇ ਬਣਨਾ ਚਾਹੁੰਦੇ ਨੇ ਬਲੇ ਗੱਲ ਮਰਨ ਜਾਹਰ ਹੋਗੀ ਇਸ ਲਈ ਉਹਨੇ ਇਸ ਫੇਸਮੈਂਟ ਦਾ ਮਰਨ ਦੀ ਮਨਮਰਜ਼ੀ ਆ ਕਿ ਉਹਦਾ ਰੋਕਣੇ ਸਰਦੇ ਜਹਰਦਾਰ ਸੀ ਕਾਰਤਾਰ ਸਿੰਘ ਵੱਲੋਂ ਜਿਹੜੀ ਕਮੇਟੀ ਬਣਾਈ ਆ ਉਹਦੇ ਸੋਚ ਤੇ ਚਿੰਗੜੇ ਦੇ ਲੋਕ ਭਾਰਤੀ ਕਰਨਗੇ ਜਾਂ ਪਾਂਪਤਰੀ ਕੀ ਜਰੂਰ ਹੀ ਜਾ ਕੇ ਫੈਸਲਾ ਕਰਾਉਣਗੇ ਅਸੀਂ ਤਾਂ ਉਹਦੇ ਨਾਲ ਹੀ ਖੜਾਂਗੇ ਜੁਆਇਲ ਲੱਖ ਦੋ ਟਿਕਟ ਉਹਦੀ ਸੀ ਲੱਖ 70 ਇਸ ਤਰ੍ਹਾਂ ਦੇ ਪੇਪੋ ਪਹਿਲੀ ਗੱਲ ਹੈ ਅਭੀ ਪਰ ਉਹ ਸਿੱਤੀ ਆਪਾਂ ਵੀ ਬਣਾ ਜੁੰਦੇ ਨੇ ਕਿਹਦਾ ਲੱਗਦੀ ਆ ਪਾਕਸੀ ਕਰਨ ਦੀਆਂ ਗੱਲਾਂ ਕਰਕੇ ਤੇ ਇਹ ਕੰਮ ਨੂੰ ਲੋਕ ਨੂੰ ਨਿ ਰਖਦਾ ਹੈ ਕਿ ਇਹ ਸਭ ਵੀ ਹੁੰਦੀਆਂ ਗੱਲਾਂ ਤੇ ਗੱਲ ਤਾਂ ਸਿਰਫ ਇਹ ਆ ਗਿੰਤੇ ਵੀ ਨਹੀਂ ਚਲਦਾ ਕਿ ਆਪਣੀਆਂ ਪਰੰਪਰਾਵਾਂ ਵਾਲੇ ਮਰਹਤਾ ਨੂੰ ਵਿਰਾਸਤ ਨੂੰ ਕਾਇਮ ਰੱਖਣੀ ਹੁੰਦੀ ਆ ਅੱਜ ਪੰਜ ਪੈਸੀ ਲੋਗੇ ਵੀ ਕਹਿੰਦੇ ਨੇ ਕਿ ਕਿਲਰੀ ਹੋਈ ਸਖਤੀ ਨੂੰ ਜੋੜਾ ਗਾ ਕਿਉਂਕਿ ਪੰਜਾਖੇ ਬੜੀਆਂ ਚੁਣੌਤੀਆਂ ਵਾਤ ਬੜੀਆਂ ਮੁਸ਼ਕਲਾਂ ਤੋਂ ਲੰਘ ਰਿਹਾ ਸਾਡੀ ਜਵਾਰਨੀ ਜਿਹੜਾ ਕਰੋੜ ਰੁਪਈਆ ਮਲਤ ਇੰਤਖਾਸੋ ਹੀ ਪ੍ਰਿੰਸੀਪਲ ਤੇ ਖੜੇ ਹੈ ਤੇ ਪੰਜਾਬ ਜਿਹੜਾ ਆਰਥਿਕ ਤੌਰ ਤੇ ਬੜੇ ਬਹੁਤ ਜੀ ਡੂੰਘੇ ਸੰਕਟ ਤੋਂ ਲੰਘਿਆ ਤੇ ਮਸ਼ਿਆਂ ਦੇ ਸਮੁੰਦਰ ਤੋਂ ਦਰ ਪੰਜਾਬ ਵੀ ਕਿਸਾਨੀ ਖੇਤਾਂ ਚ ਰੂਹੀ ਆ ਸਰਕਾਰ ਦੇ ਤਣ ਕਰ ਰਹੀ ਆ ਧੁੱਪਣ ਭਾਣੇ ਮਰ ਰਹੀ ਆ ਮਲ ਨਹੀਂ ਕਿ ਕਿਸੇ ਦਾ ਲਾਭ ਆਰਥ ਹੋਇਆ ਪਿਆ ਅੱਜ ਦੇ ਲੋਕ ਸੀ ਇਸ ਇਤਿਹਾਸ ਨੂੰ ਹੀ ਸਾਥ ਨੂੰ ਜੋੜਨਗੇ ਅੱਜ ਲੋਕ ਸੀ ਪੰਥਕ ਏਕੇ ਹੀ ਆਦਰ ਵਿਚਾਰਧਾਰਾ ਵਾਲੇ ਜਿਹਨੇ ਲੋਕ ਨੇ ਕਿਤੇ ਦੱਸ ਤੇ ਆਪ ਦੀ ਲੋਤਾਂ ਨੂੰ ਪਿਆ ਉਹਨਾਂ ਦੇ ਮਤ ਭੇਜਤਾ ਕਿੱਥੇ ਕਰਕੇ ਆਪਣੀ ਸ਼ਕਤੀ ਜਿਹੜੀ ਉਹ ਨੂੰ ਨਿਰੂਪ ਕਰ ਲਈ ਔਰ ਜਿਹੜਾ ਮਸਾਂਜੀ ਬਾਕਤਾ ਦਾ ਸੰਦੇਸ਼ ਸਾਡੇ ਜੀ ਸਭਾ ਜੀ ਸਤਿ ਸ੍ਰੀ ਅਕਾਲ ਦੇਤੇ ਉਹਦੇ ਨਾਲ ਜੋੜ ਕੇ ਅੱਜ ਪੰਜਾਬ ਨੂੰ ਭਾਈਚਾਰਕ ਸਾਜ ਬਣਾਉਣ ਦੀ ਇਹ ਗਾਧਰਾ ਤੇ ਲਿਆਂਦੀ ਵਰੇ ਕਿਤਾਗਤ ਨੂੰ ਬੱਦੇ ਵੱਡੀ ਦੀ ਲੋੜ ਸੀ ਮੈਂ ਕਹਿੰਦਾ ਅੱਜ ਸਾਥੀ ਵੀ ਲਾਜ਼ਮੀ ਕਰਨੀ ਆਪਣੀ ਮਰਜ਼ੀ ਦੀ ਧਾਰਤੀ ਕਰਕੇ ਇਹ ਹੈਗਾ ਸਾਭ ਤੋਂ ਅਗਾਈ ਕਮੇਟੀ ਨਹੀਂ ਕਹੋਗੇ ਸੱਤੋ ਇਹ ਮੈਂ ਕਹਿੰਦਾ ਕਲੀਅਰਿੰਗ ਹੋਈ ਸ਼ਕਤੀ ਨੂੰ ਹੋਰ ਖਿਲਾਰਨ ਦਾ ਰਾਹ ਹੈ ਫਿਰ ਆਪੀ ਉੱਤੇ ਲਖਾਂ ਦਾ ਹੈ ਮੈਂ ਤਾਂ ਮਾਫੀ ਮੰਗ ਰਹੀ ਨੇ ਕਾਮਦਾਰ ਤੋਂ ਜਿੰਦ ਕਰਕੇ 12 ਤੋਂ 60 ਦਾ ਸਿੱਖਿਆ ਦਾ ਬੰਦੀ ਪਾਤੀ ਜਿਹੜੇ ਕੋਲ ਭਾਰਤੀ ਜਿਸ ਤਰ੍ਹਾਂ ਦੇਖਦੇ ਨੇ ਕਿ ਨਾ ਕਿ ਇਹ ਮਾਲਕ ਇਹੀ ਹੈਰਾਨੀ ਹੈ ਇਹੀ ਅਫਸੋਸ ਹੈ ਮੰਗ ਵੀ ਜਦੋਂ ਜਿਹੜਾ ਸਰਵਾਨ ਕੋ ਜਾ ਕੇ ਇਹ ਗੱਲ ਮੰਨ ਕੇ ਆ ਗਏ ਜਿੰਨੇ ਵੀ ਪਿਛਲੇ ਸਮੇਂ ਜਨਾਹ ਹੋਏ ਉਹ ਕਬੂਲ ਕੇ ਆ ਗਏ ਜਿਨ੍ਹਾਂ ਤੇ ਹੁਣ ਤੱਕ ਪਰਦਾ ਪਿਆ ਸੀ ਉਹ ਪਰਦਾ ਚੱਕ ਕੇ ਆ ਗਏ ਲੋਕਾਂ ਨੂੰ ਸੱਚ ਸਾਹਮਣੇ ਆ ਗਿਆ ਹੁਣ ਉਹਦੇ ਬਾਅਦ ਫੇਰ ਮਤਲ ਅਾਨਾ ਕਰਨੀ ਕਰਨੀ ਉਹ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ ਕਿਸੇ ਨੂੰ ਵੀ ਮੈਨੂੰ ਦਾ ਮਤਲ ਦੋ ਵਾਰੀ ਹੁੰਦਾ ਪਰ ਸਾਰੇ ਰੁਸਕਾਰ ਕੇ ਫੇਸ ਤੋਂ ਆਪਣੀ ਮਰਜ਼ੀ ਕਰੇ ਤਾਂ ਮੈਨੂੰ ਲੱਗਦਾ ਐਸੇ ਹਰਾਕਾਂ ਦਾ ਅਕਾਲੀ ਦਲ ਤੋਂ ਕੋਰ ਦਾ ਬਦਲਣ ਤਾਂ ਹੋਊਗਾ ਗੱਲ ਗੱਲ ਪਹਿਲੇ ਤੋਂ ਜੋ ਹੋਇਆ ਸੀ ਤੇ ਲੋਕੀਂ ਲੱਗਦਾ ਨਕਤੂ ਜੀ ਨੂੰ ਕਿ ਉਹ ਨਾ ਕਰਦਾ ਵਿਕਲਪ ਨਹੀਂ ਕਿ ਲਗਾਤਾਰ ਘੁੱਲਦੇ ਨਹੀਂ ਦੇਖੋ ਸਾਡੇ ਬੰਦੇ ਮਿਲਤੇ ਆਉਂਦੇ ਜੀ ਜਗਾ ਸਾਰੇ ਜਿਵੇਂ ਨਾਮ ਨੂੰ ਬੜੇ ਸਾਫ਼ ਤੇ ਸਪਸ਼ਟ ਕਰਦਾ ਰਿਹਾ ਕਿ ਬਿਲਕੁਲ ਜਦੋਂ ਵੀ ਉਹ ਮਿਲ ਕੇ ਆਉਂਦੇ ਬੜੇ ਮਰ ਬਾਹਰ ਜਾ ਕੇ ਬਿਲਕੁਲ ਇੰਤਜ਼ਾਮ ਕੀਤਾ ਉਹਦੇ ਉਹ ਗੱਲਾਂ ਸਪਸ਼ਟ ਉਹਨੂੰ ਵਿਧਾਇਕ ਸਾਹਿਬ ਕੋਲੋਂ ਰਹਿ ਗਈ ਕਿ ਉਹਨਾਂ ਨੂੰ ਕਾਨੂੰਨੀ ਅਧਿਕਾਰ ਬਾਰੇ ਕਾਨੂੰਨਦਾਨਾਂ ਨੇ ਚੱਗੀ ਰਹਿ ਦੇਗੀ ਕੋਈ ਕਾਨੂੰਨ ਅਧਿਕਾਰੀ ਤਾਂ ਹੀ ਉਹਨਾਂ ਨੇ ਕਿਹਾ ਸੀ ਆਨਾ ਕਰਨੀ ਨਾ ਕਰੋ ਆਨਾ ਕਰਨੀ ਦਾ ਮਤਲਬ ਇਹ ਹੈ ਜੀ ਵੀ ਤਰਕ ਹੀ ਬੁਲੀ ਨਾ ਨਾਉਂਦੇ ਪਾਸਟ ਵਾਰਲਡ ਟਾਈਮ ਆਪ ਕਲੈਕਸ਼ਨ ਕਰਦੇ ਤਾਰਾ ਚੇਲੇ ਪੰਚਾਇਲ ਲੇਵਲ ਦੀ ਜਿਸ ਤੋਂ ਬਾਅਦ ਡਿਗਰਜੈਂਸੀਆ ਦੇ ਬੰਦੇ ਨੇ ਚਾਈਟਸ ਦੇਖਣੇ ਤਾਂ ਚਲੋ ਗੀਤਾਰ ਬਾਰੇ ਮੈਂ ਹਿਰਾਣੇ ਦੀ ਤੋਰ ਕੋਈ ਛੋਟੀ ਜਿਹੀ ਗੱਲ ਆ ਵੀ ਉਹ ਜੋਖੀਆਂ ਦਾ ਕਿਹੜਾ ਹੈ ਜਿਹੜਾ ਨਹੀਂ ਹੈ ਬੇਸ ਆਸ ਯੂਟਿਊਬ ਆ ਗਏ ਮੈਂ ਕੋਈ ਐਗਜ਼ਾਮਪਲ ਨਹੀਂ ਲਾਉਂਦਾ ਉਹ ਵੀ ਤਾਰਕ ਉਹ ਵੀ ਤਾਂ ਇਹ ਤਾਂ ਹੁਣ ਪਤਾ ਲੱਗੂਗਾ ਨਾ ਕਿ ਇੱਥੇ ਤਾਂ ਜਿਹੜੀ ਲੜਾਈ ਹੈ ਇੱਥੇ ਤਾਂ ਬੰਦੇ ਨੂੰ ਜਿਹੜੀ ਕਾਲਪਾਇਤਾ ਤੇ ਜਿਹੜੀ ਕਾਲਪਾਇਤਾ ਦਾ ਉਹ ਰੋਜ ਤੱਕ ਨਹੀਂ ਹੋਈ ਫਿਰ ਇਹ ਕਿੰਦੀ ਬੀ ਇੱਕ ਵਾਰੀ ਸਾਨੂੰ ਕਹੋ ਜਿਹੜੇ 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 ਸੀਗੀ ਕਾਲਪਾਇਤਾ ਸਾਹਿਬ ਦੇ ਰੋਜ ਨੂੰ ਬੰਨਣਾ ਲਈ ਜਿਹੜਾ ਬਾਰ-ਬਾਰ ਜਿਹੜਾ ਸਾਹਿਬ ਕਹਿੰਦੇ ਇਹ ਤੇ ਉਹ ਨਾ ਗੀਣੇ ਚਾਹੀਦੇ ਇੱਕ ਵਾਰੀ ਉਹ ਮੇਰੇ ਕੋਲੋਂ ਇਹ ਲੱਗਦੀ ਤਾਂ ਜਿਹੜੀ ਵਾਦੀ ਸੁਣਾਈਏ ਤੇ ਮਰਦੀ ਨਹੀਂ ਹੈ ਅਹ ਰਹਿਣ ख चोटा चलो ये हम जल्द अपने परूखी बयानबाजी करके झोटा प्रचार करके अपने आई टी मीडिया पर ज्यादा मैं समझना चाहता जी ਵਾਜੂ ਕੇ ਰਾਜਨੀਤੀ ਦੇ ਰੂਪੇ ਸਿਧਾਂਤਕ ਤੌਰ ਤੇ ਜਿਹੜੀ ਹੈ ਲੜਾਈ ਲੜਨੀ ਚਾਹੀਦੀ ਅਸੀਂ ਹਮਿੰਦਰ ਸਾਹਿਬ ਤੋਂ ਨਾਂਕ ਤੇ ਲੜਾਈ ਲੜਦੇ ਰਹੇ ਕਦੇ ਮਰਜ਼ ਨਾ ਕਰੇ ਸਟਾਲੀ ਨਾ ਕਰੇ ਮੌਕਾ ਪ੍ਰਤੀ ਲੜਾਈ ਹੋਈ ਜੇ ਅਸੀਂ ਸਟਾਲੀ ਲੜਦੇ ਹੋ ਜਾਂ ਮੌਕਾ ਪ੍ਰਤੀ ਦਲ ਕਰਦੇ ਤਾਂ ਪੰਜਾਬੀ ਜੈਲਤੀ ਵਰਗੇ ਲੋਕਾਂ ਦਾ ਕੰਮ ਨਾ ਲੱਗੇ ਵਰਜੇ ਚੇਤੇ ਵਿੱਚ ਸਾਧੋ ਵੱਧ ਧੇੜ ਨਾ ਕਰਦੇ ਧਰਮ ਦੇ ਮੋਟੇ ਦੇ ਵਿੱਚ ਅੱਜ ਵੀ ਬੀਜੰਸੀ ਦੀ ਸਾਈ ਦੇ ਮਾਹੀ ਹੁਮਾ ਜੀ ਨੂੰ ਦੋ ਵਾਰ ਲਗਾਤਾਰ ਅੰਮ체 ਲੱਗਾ ਕੌੜਾ ਸਾਹਿਬ ਤੇ ਬਾਦਲ ਸਾਹਿਬ ਤੋਂ ਬਾਅਦ ਮੇਰੇ ਤੇ ਦੋ ਵਾਰੀ ਮੱਚੇ ਲੱਗਿਆ ਤਾਂ ਮੈਂ ਕਹਿ ਸਕਦਾ ਵੀ ਇੰਸੀ ਉਹਨਾਂ ਲੋਕਾਂ ਵਿੱਚੋਂ ਜਿਹੜੇ ਅਕਾਲੀ ਦਲ ਦੇ ਸੰਗਠਨਾਂ ਵਿੱਚ ਅਕਾਲੀ ਦਲ ਦੇ ਮੋਰਖੇ ਵਿੱਚੋਂ ਤਾਂ ਅਕਾਲੀ ਦਲ ਨੂੰ ਜਾਗਰਤਾ ਕਰਕੇ ਅਕਾਲੀ ਦਲ ਨੂੰ ਸਤਾ ਤੱਕ ਲਿਆਉਣ ਦੇ ਵਿੱਚ ਕਿਤੇ ਨਾ ਜਦੋਂ ਯੋਗਰਦਾ ਹੈ ਅਸਲ ਵਿੱਚ ਅਕਾਲੀ ਦਲ ਦੇ ਲੋਕਾਂ ਵਿੱਚੋਂ ਜਿਹੜੇ ਮਤਲਬ ਜੀਵਨ ਦਾ ਕੇਹ ਲੋ ਪਰ ਕਾਪੂਰੀਆਂ ਕਰਕੇ ਕਹਿ ਲੋ

ਇਹਦੇ ਸਭੀ ਲੋਕ ਦੋ ਸਥਿਤੀ ਦੇ ਵਿਚ ਨੇ ਕਿ ਇਹ ਸਹੀ ਗੱਲਾਂ ਚੱਲੀਆਂ ਜਾਂ ਪੱਗ ਦਾ ਇਖਤਾਰ ਲੈਣਾ ਚਲੀ ਨੂੰ ਕਿਹੜਾ ਬਿਹਤਰ ਹੈ ਦੇਖੋ ਇਹ ਦੂਰ ਹੋ ਗਿਆ ਜੀ ਲੋਕ ਤਾਂ ਮਸਲਮੇ ਇਸ ਦਾ ਕੋਈ ਆਧੁਨਿਕ ਵਿਕਾਸ ਵੀ ਆ ਤੇ ਅੱਜ ਤੱਕ ਵੀ ਪਰੰਪਰਾ ਵੀ ਆ ਕਿ ਅਕਾਲੀ ਜਰਨ ਜੰਨਾ ਵਾਲੇ ਲੋਕ ਤੇ ਅਕਾਲ ਤਰ ਤੱਕ ਆਉਂਦੇ ਜੇ ਸਾਦੇ ਰੇ ਜੇ ਸਮਰਪਿਤ ਹੋ ਕੇ ਵੀ ਕਰਦੇ ਨੇ ਤਾਂ ਕਾਲੀਦਾਰ ਇਹੋ ਮੰਨਦਾ ਦੇ ਇਹ ਨਾਲ ਕੋਈ ਅਕਾਲਤਾਂ ਦਾ ਇਹ ਸਰਪ੍ਰਸਤੀ ਆ। ਕਾਲੀਗਾਲੇ ਜੀ ਨੇ ਕਿ ਦਫ਼ਤਰ ਹੋ ਜੀਏ ਤੋਂ ਵੀ ਜਾਂ ਜੋ ਉੱਲਝਾਂ ਜੀਏ ਤੋਂ ਉਹ ਉਹ ਉਹੀ ਕਾਲੀਗਾਲਾ ਕਾਲੀਗਾ ਨਾ ਹੋਆ ਇਹ ਦੇ ਨਾਲ ਸਹੀ ਤਰ੍ਹਾਂ ਕਰਦਾ ਹੈ।